ਯੂਐਸ ਦੇ ਵੱਲੋਂ ਡਿਪੋਰਟ ਕੀਤੇ 205 ਭਾਰਤੀ ਨੇ ਜਿਹੜੇ ਉਹ ਪੰਜਾਬ ਪਹੁੰਚ ਚੁੱਕੇ ਨੇ। ਅੰਮ੍ਰਿਤਸਰ ਦੇ ਰਾਜਾ ਸੰਸੀ ਏਅਰਪੋਰਟ ਤੇ ਜਿਹੜਾ ਜਹਾਜ਼ ਹੈ ਉਹ ਲੈਂਡ ਹੋ ਚੁੱਕਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਉਹ ਜਹਾਜ਼ ਹੈ ਫੌਜੀ ਜਹਾਜ਼, ਅਮਰੀਕਾ ਫੌਜੀ ਜਹਾਜ਼ C-17 ਜਿਹੜਾ ਹੈ ਉਹ ਲੈਂਡ ਹੋ ਚੁੱਕਿਆ। ਤਸਵੀਰਾਂ ਤੁਹਾਡੇ ਸਾਹਮਣੇ ਨੇ। 205 ਭਾਰਤੀ ਨੇ ਜਿਹੜੇ ਉਹ ਲੈਂਡ ਹੋ ਚੁੱਕੇ ਨੇ। ਇਹਨਾਂ 205 ਦੇ ਵਿੱਚੋਂ 104 ਦੀ ਜਿਹੜੀ ਲਿਸਟ ਹੈ ਉਹ ਸਾਹਮਣੇ ਆ ਚੁੱਕੀ ਆ, ਜਿਸ ਦੇ ਵਿੱਚ ਜਿਹੜੇ 33 ਨੇ ਉਹ ਗੁਜਰਾਤੀ ਨੇ ਤੇ 33 ਨੇ ਜਿਹੜੇ ਉਹ ਹਰਿਆਣੇ ਦੇ ਰਹਿਣ ਵਾਲੇ ਨੇ। ਉਸ ਦੇ ਵਿੱਚੋਂ 2 ਚੰਡੀਗੜ੍ਹ ਦੇ ਰਹਿਣ ਵਾਲੇ ਨੇ ਤੇ 2 ਜਿਹੜੇ ਨੇ ਉਹ ਮਹਾਰਾਸ਼ਟਰ ਦੇ ਰਹਿਣ ਵਾਲੇ ਨੇ ਤੇ ਨਾਲ 30 ਜਿਹੜੇ ਨੇ ਉਹ ਪੰਜਾਬ ਦੇ ਰਹਿਣ ਵਾਲੇ ਨੇ। ਦੱਸ ਦਈਏ ਕਿ 104 ਜਿਹੜੇ ਲੋਕਾਂ ਦੀ ਲਿਸਟ ਹੈ ਉਹ ਸਾਹਮਣੇ ਆ ਚੁੱਕੀ ਆ। ਇਸ 205 ਪ੍ਰਵਾਸੀ ਭਾਰਤੀਆਂ ਦੇ ਵਿੱਚ 24 ਜਿਹੜੀਆਂ ਔਰਤਾਂ ਨੇ ਉਹ ਮੌਜੂਦ ਨੇ ਤੇ ਨਾਲ ਜਿਹੜੇ 18 ਸਾਲ ਤੋਂ ਘੱਟ ਜਿਹੜੇ ਬੱਚੇ ਨੇ ਉਹ 12 ਮੌਜੂਦ ਨੇ। ਬੱਚੇ ਵੀ ਜਿਹੜੇ 12 ਆਏ ਨੇ, 24 ਔਰਤਾਂ ਨੇ ਤੇ ਬਾਕੀ ਜਿਹੜੇ ਪੁਰਸ਼ ਨੇ ਉਹ ਇਸ ਦੇ ਵਿੱਚ ਸ਼ਾਮਲ ਨੇ। 205 ਜਿਹੜੇ ਭਾਰਤੀ ਨੇ ਉਹਨਾਂ ਨੂੰ ਉਹ ਭਾਰਤ ਭੇਜ ਦਿੱਤਾ ਗਿਆ ਹੈ, ਜਿਹੜਾ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ। ਜਦੋਂ donald trump 47ਵੇਂ ਰਾਸ਼ਟਰਪਤੀ ਬਣਦੇ ਆ ਤਾਂ ਉਹਨਾਂ ਦੇ ਵੱਲੋਂ ਪਹਿਲਾਂ ਇਹ ਐਲਾਨ ਜਿਹੜਾ ਕੀਤਾ ਗਿਆ ਸੀ ਕਿ ਜਿੰਨੇ ਵੀ ਜਿਹੜੇ ਪ੍ਰਵਾਸੀ ਨੇ ਉਹ ਅਮਰੀਕਾ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਅਮਰੀਕਾ ਤੋਂ ਬਾਹਰ ਕੱਢਿਆ ਜਾਊਗਾ। ਤਾਂ ਉਹਨਾਂ ਦੇ ਵੱਲੋਂ ਪਹਿਲਾਂ ਕਾਨੂੰਨ ਹੀ ਇਹ ਬਣਾਇਆ ਗਿਆ ਕਿ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਅਮਰੀਕਾ ਤੋਂ ਜਿਹੜਾ ਉਹ ਬਾਹਰ ਕੱਢਿਆ ਜਾਵੇ, ਕਿਉਂਕਿ ਜਿੰਨੇ ਵੀ ਗੈਰ ਕਾਨੂੰਨੀ ਢੰਗ ਦੇ ਨਾਲ ਰਹਿੰਦੇ ਸੀਗੇ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ, ਜਾਂ ਫਿਰ ਜਿਹੜੇ ਪ੍ਰਵਾਸੀ ਉੱਥੇ ਕਿਸੇ ਵੀ ਕ੍ਰਿਮੀਨਲ ਰਿਕਾਰਡ ਦੇ ਵਿੱਚ ਫੜੇ ਜਾਂਦੇ ਨੇ ਤਾਂ ਉਹਨਾਂ ਨੂੰ ਇੱਕ ਜਿਹੜੀ ਭਿਆਨਕ ਜੇਲ੍ਹ ਕਹਿ ਸਕਦੇ ਆ, ਜਿਹੜੀ ਕੁਝ ਸਮਾਂ ਪਹਿਲਾਂ ਬੰਦ ਕਰ ਦਿੱਤੀ ਗਈ ਸੀ, ਉਸ ਦੇ ਵਿੱਚ ਸ਼ਿਫਟ ਕੀਤਾ ਜਾਊਗਾ। ਜੇ ਗੱਲ ਭਾਰਤੀਆਂ ਦੀ ਕਰ ਲਈਏ ਕਿ ਜਿਹੜੇ ਪ੍ਰਵਾਸੀ ਭਾਰਤੀ ਅੱਜ 205 ਭਾਰਤੀ ਪਹੁੰਚੇ ਨੇ, ਉਹਨਾਂ ਦੇ ਵੀ ਪਹਿਲਾਂ ਕਾਗਜ਼ਾਂ ਦੀ ਪੂਰੀ ਜਾਂਚ ਹੋਵੇਗੀ, ਪੜਤਾਲ ਕੀਤੀ ਜਾਵੇਗੀ। ਜੇਕਰ ਉਹਨਾਂ ਤੇ ਕੋਈ ਕ੍ਰਿਮੀਨਲ ਰਿਕਾਰਡ ਨਿਕਲਦਾ ਜਾਂ ਫਿਰ ਕਾਗਜ਼ਾਂ ਦੇ ਵਿੱਚ ਕੋਈ ਹੇਰਫੇਰ ਨਿਕਲਦੀ ਹੈ ਜਾਂ ਫਿਰ ਕੋਈ ਵੀ ਵਾਰਦਾਤ ਕਰਕੇ ਜਿਹੜੇ ਉਹ ਭਾਰਤ ਤੋਂ ਗਏ ਹੋਏ ਸੀ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਏਅਰਪੋਰਟ ਤੋਂ ਜਿਹੜਾ ਉਹਨਾਂ ਨੂੰ ਡਿਟੇਨ ਕਰ ਲਿਆ ਜਾਊਗਾ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਜਿਹੜੇ 104 ਦੀ ਜਿਹੜੀ ਲਿਸਟ ਸਾਹਮਣੇ ਆਈ ਆ ਉਸ ਦੇ ਵਿੱਚ 30 ਜਿਹੜੇ ਬੰਦੇ ਨੇ ਉਹ ਪੰਜਾਬ ਦੇ ਨੇ, 2 ਚੰਡੀਗੜ੍ਹ ਦੇ ਨੇ, 33 ਹਰਿਆਣੇ ਦੇ ਨੇ, 33 ਗੁਜਰਾਤ ਦੇ ਨੇ, 3 ਮਹਾਰਾਸ਼ਟਰ ਦੇ ਰਹਿਣ ਵਾਲੇ ਨੇ, ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਸ਼ਰਨ ਲਈ ਬੈਠੇ ਸੀ ਤਾਂ ਉਹਨਾਂ ਨੂੰ ਜਿਹੜਾ ਹੁਣ ਭਾਰਤ ਵਾਪਸ ਭੇਜ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ 33 ਗੱਲ ਕਰੀਏ ਕਿ ਜਿਹੜੇ 33 ਗੁਜਰਾਤੀ ਨੇ, 33 ਹਰਿਆਣਵੀ ਨੇ, 2 ਚੰਡੀਗੜ੍ਹ ਦੇ ਨੇ, 30 ਪੰਜਾਬ ਦੇ ਨੇ, 3 ਮਹਾਰਾਸ਼ਟਰ ਦੇ ਨੇ। ਜਿਹੜਾ ਪਹਿਲਾ ਇੱਕ ਕਹਿ ਦਈਏ ਕਿ ਪਹਿਲਾ ਜਹਾਜ਼ ਭਾਰਤ ਭੇਜਿਆ ਗਿਆ। ਉਸ ਦੇ ਵਿੱਚ ਜਿਹੜੀ ਇਹ ਸੂਚੀ ਹੈ 104 ਲੋਕਾਂ ਦੀ, ਉਹ ਸਾਹਮਣੇ ਆਈ ਆ। 205 ਜਿਹੜੇ ਭਾਰਤੀ ਨੇ ਉਹਨਾਂ ਦੇ ਵੱਲੋਂ ਵਾਪਸ ਭੇਜੇ ਗਏ ਨੇ, ਕਿਉਂਕਿ ਇਹਨਾਂ ਦੇ ਵਿੱਚੋਂ ਕੁਝ ਜਿਹੜੇ ਸੀਗੇ ਉਹ ਡੌਂਕੀਆਂ ਲਾ ਕੇ ਅਮਰੀਕਾ ਗਏ ਸੀ ਜਾਂ ਫਿਰ ਟੂਰਿਸਟ ਜਿਹੜਾ ਪਰਮਿਟ ਤੇ ਜਾਂਦੇ ਨੇ, ਉੱਥੇ ਜਾ ਕੇ ਜਾਂ ਕਿਸੇ ਦੇ ਵਿਆਹ ਸ਼ਾਦੀ 'ਚ ਜਾਂਦੇ ਨੇ ਤਾਂ ਉੱਥੇ ਜਾ ਕੇ ਜਿਹੜਾ ਉਹ ਲਾਪਤਾ ਹੋ ਜਾਂਦੇ ਆ, ਆਸੇ-ਪਾਸੇ ਹੋ ਜਾਂਦੇ ਆ, ਕਿਤੇ ਰਹਿ ਕੇ ਇਹ ਕੰਮ ਕਰਨ ਲੱਗ ਜਾਂਦੇ ਆ। ਜਿਸ ਤੋਂ ਜਿਹੜਾ donald trump ਦੇ ਵੱਲੋਂ ਇਸ ਗੱਲ ਤੇ ਜਿਹੜੀ ਚੋਣ ਲੜੀ ਸੀ ਕਿ ਸਭ ਤੋਂ ਪਹਿਲਾਂ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਅਮਰੀਕਾ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਊਗਾ, ਤਾਂ donald trump ਦੇ ਵੱਲੋਂ ਪਹਿਲਾ ਜਿਹੜਾ ਬਿਆਨ ਸੀ ਆਪਣਾ ਉਹ ਪੂਰਾ ਕਰ ਦਿੱਤਾ ਗਿਆ। ਪਹਿਲਾ ਕਾਨੂੰਨ ਬਣਾਇਆ ਗਿਆ ਜਿਸ ਦੇ ਵਿੱਚ ਜਿਹੜੇ ਪ੍ਰਵਾਸੀ ਸੀ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਜੇ ਗੱਲ ਪੰਜਾਬ ਦੀ ਕਰੀਏ, ਪੰਜਾਬ ਦੇ 30 ਬੰਦੇ ਨੇ ਜਿਹੜੇ ਉਹ ਇਸ 205 ਸੂਚੀ ਦੇ ਵਿੱਚ ਹਾਜ਼ਰ ਨੇ, ਸ਼ਾਮਲ ਨੇ, ਜਿਸ ਦੇ ਵਿੱਚ ਕਪੂਰਥਲਾ ਤੋਂ 6 ਬੰਦੇ ਨੇ, ਅੰਮ੍ਰਿਤਸਰ ਤੋਂ 5 ਨੇ, ਜਲੰਧਰ ਤੋਂ 4 ਨੇ, ਪਟਿਆਲਾ ਤੋਂ 4 ਨੇ, ਹੁਸ਼ਿਆਰਪੁਰ ਦੇ ਰਹਿਣ ਵਾਲੇ 2 ਨੇ, ਲੁਧਿਆਣੇ ਤੋਂ 2 ਨੇ ਤੇ ਗੱਲ ਸ਼ਹੀਦ ਭਗਤ ਸਿੰਘ ਨਗਰ ਦੀ ਕਰੀਏ ਉੱਥੋਂ 2 ਨੇ, ਗੁਰਦਾਸਪੁਰ ਤੋਂ 1 ਹੈ, ਤਰਨ ਤਾਰਨ ਤੋਂ 1 ਹੈ, ਸੰਗਰੂਰ ਤੋਂ 1 ਹੈ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ ਗੱਲ ਕਰੀਏ ਮੋਹਾਲੀ ਇੱਥੋਂ 1 ਹੈ, ਫਤਿਹਗੜ੍ਹ ਸਾਹਿਬ ਤੋਂ 1 ਹੈ। ਇਹ ਜਿਸ ਦੇ ਵਿੱਚ ਜਿਹੜੇ ਇਹ ਜਣੇ ਹਾਜ਼ਰ ਨੇ 30 ਬੰਦੇ ਨੇ, 30 ਬੰਦੇ ਜਿਹੜੇ ਇਸ 205 ਦੇ ਵਿੱਚ ਹਾਜ਼ਰ ਨੇ। ਫੌਜੀ ਜਹਾਜ਼ C-17 ਜਿਹੜਾ ਇਹਨਾਂ ਨੂੰ ਲੈ ਕੇ ਲੈਂਡ ਹੋਇਆ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਪੂਰੀ ਲਿਸਟ ਜਿਹੜੀ ਹੈ ਉਹ ਪੰਜਾਬ ਦੀ ਤੁਹਾਨੂੰ ਦੱਸੀ ਹੈ ਕਿ ਕਿੱਥੇ ਕਿੱਥੇ ਦੇ ਜਿਹੜੇ ਰਹਿਣ ਵਾਲੇ ਨੇ। ਕੁਝ ਸਮੇਂ ਦੇ ਵਿੱਚ ਤੁਹਾਨੂੰ ਜਿਹੜੇ ਨਾਂ ਵੀ ਦੱਸ ਦਿੰਦੇ ਆ ਕਿ ਕਿਹੜੇ ਕਿਹੜੇ ਨਾਂ ਨੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਨੇ। 30 ਬੰਦੇ ਨੇ ਜਿਹੜੇ ਉਹ ਪੰਜਾਬ ਦੇ ਰਹਿਣ ਵਾਲੇ ਨੇ, 2 ਬੰਦੇ ਚੰਡੀਗੜ੍ਹ ਦੇ, ਹਾਲਾਂਕਿ ਪੰਜਾਬ ਦੇ 32 ਕਹਿ ਸਕਦੇ ਆ ਕਿਉਂਕਿ ਚੰਡੀਗੜ੍ਹ ਵੀ ਜਿਹੜਾ ਉਹ ਪੰਜਾਬ ਦਾ ਹਿੱਸਾ ਹੈ। ਇਹ 32 ਜਣੇ ਨੇ ਜਿਹੜੇ ਉਹ ਪੰਜਾਬ ਦੇ ਨੇ ਤੇ ਨਾਲ 33 ਜਿਹੜੇ ਨੇ ਉਹ ਹਰਿਆਣੇ ਦੇ ਨੇ, 33 ਗੁਜਰਾਤ ਦੇ ਨੇ। ਹਾਲਾਂਕਿ ਜਿਹੜਾ ਇਹ ਦੋਸ਼ ਇਕੱਲਾ ਪੰਜਾਬ ਤੇ ਲੱਗਦਾ ਸੀ ਕਿ ਪੰਜਾਬ ਪ੍ਰਵਾਸ ਕਰ ਰਿਹਾ, ਪੰਜਾਬ ਦੀ ਜਵਾਨੀ ਬਾਹਰ ਨੂੰ ਜਾ ਰਹੀ ਆ, ਪਰ ਉਸ ਦੇ ਵਿੱਚ ਗੁਜਰਾਤੀ ਵੀ ਕਿਸੇ ਗੱਲ ਤੋਂ ਘੱਟ ਨਹੀਂ। ਗੁਜਰਾਤੀ ਵੀ ਜਿਹੜੇ 33 ਅੱਜ ਵਾਪਸ ਆ ਚੁੱਕੇ ਨੇ, 33 ਡਿਪੋਰਟ ਹੋ ਕੇ ਆ ਚੁੱਕੇ ਨੇ। ਨਾਲ 33 ਜਿਹੜੇ ਹਰਿਆਣਵੀ ਲੜਕੇ ਵੀ ਮੌਜੂਦ ਨੇ, ਹਰਿਆਣਵੀ ਨੇ ਜਿਹੜੇ 33 ਉਹ ਵੀ 205 ਦੀ ਲਿਸਟ ਦੇ ਵਿੱਚ ਸ਼ਾਮਲ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਰਾਜਾ ਸੰਸੀ ਏਅਰਪੋਰਟ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ।